Preview.
ਸਤਨਾਮ ਸਿੰਘ ਜੀ, ਤੁਸੀਂ ਅੱਜ ਡੀਸੀ ਸਾਹਿਬ ਨੂੰ ਮਿਲਣ ਆਏ ਆ, ਦੱਸੋ ਕੀ ਪ੍ਰੋਬਲਮ ਆਪਾਂ ਨੂੰ?
ਨਹੀਂ, ਇਹਨਾਂ ਰੋਕਣਾ ਜੀ, ਹੁਣ ਸਾਡੇ ਕੋਲ ਗੱਲ ਨਹੀਂ ਹੋਣੀ, ਮੈਂ ਇਹਨੂੰ ਦੱਸ ਦਿੰਦਾ ਜੀ।
ਅੱਛਾ, ਚਲੋ ਉਹਨਾਂ ਦਾ ਹਾਂ, ਤੁਸੀਂ ਦੱਸੋ ਜੀ।
ਰੋਣ ਹੀ ਲੱਗ ਪੈਂਦੇ ਤੇ ਕੋਈ ਰੋਵਣਾ ਹੁਣ। ਹਾਂ। ਕੁਝ ਨਹੀਂ ਹੁੰਦਾ। ਪ੍ਰੋਬਲਮ ਸਾਨੂੰ ਇਹ ਹੈ ਜੀ, ਮੈਂ ਨਾ ਇੱਕੋ ਅਸੀਂ ਘਰ 'ਚ, ਮੈਂ ਇਹਨਾਂ ਦੀ ਜਿੱਦਾਂ ਮੇਰੇ ਨਾਲ ਰਹਿੰਦੇ ਰਹੇ ਆ। ਅਸੀਂ ਇੱਕੋ ਪਰਿਵਾਰ 'ਚ ਰਹਿੰਦੇ, ਮੇਰਾ ਛੋਟਾ ਬ੍ਰਦਰ ਨਾਲ ਮੇਰੀ ਭਰਜਾਈ, ਸਾਰੇ ਇਕੱਠੇ ਬੜੇ ਵਧੀਆ ਰਹਿੰਦੇ ਰਹੇ। ਜਦੋਂ ਦੀ ਉਹ ਵਿਆਹ ਕੇ ਆਈ ਹੈ ਨਾ, ਸਾਨੂੰ ਛੋਟੀ ਭਰਜਾਈ ਨੇ ਇੰਨਾ ਦੁਖੀ ਰੋਸ਼ਨੀ।
ਕੀ ਨਾਮ ਕੀ ਉਹਨਾਂ ਦਾ? ਓਕੇ।
Wife of Amrik Singh.
ਤੇ ਉਹਦਾ ਘਰ?
ਉਹਦਾ ਉੱਥੇ ਹੁੰਦਾ ਜੀ, ਉਹ ਘਰ ਨਹੀਂ।
ਓਕੇ।
ਬਸ ਵੀ ਪੀਂਦਾ ਆ। ਉਹਨਾਂ ਨੇ ਪਰੇਸ਼ਾਨ ਕਰਿਆ ਜੀ, ਸਾਨੂੰ ਘਰੋਂ ਬੇ ਕੀਤਾ। ਸਾਡੇ ਮੰਮੀ ਡੈਡੀ ਨੂੰ ਉਹਨਾਂ ਨੇ ਘਰੋਂ ਕੱਢ ਦਿੱਤਾ ਲੜ ਕੇ।
ਓਕੇ।
ਇਹਨਾਂ ਨੂੰ ਇਹ ਮੇਰੀ ਭੈਣ ਦੇ ਮਕਾਨ 'ਚ ਪਤਾ ਨਹੀਂ ਕਿੱਦਾਂ ਅਸੀਂ ਮੈਨੇਜ ਕਰਨ ਦੇ, ਇਕੱਲੇ ਰੋਟੀ ਆਪ ਬਣਾ ਰਹੇ ਆ ਇਹ। ਇਹਨਾਂ ਕੋਲ ਰੋਟੀ ਬਣਾਉਣ ਦੀ ਉਮਰ ਤੇ ਹੈ ਨਹੀਂ ਇਹਨਾਂ ਦੀ, ਦੱਸੋ ਕਿ ਖਾਣ ਦੀ ਆ। ਅਸੀਂ ਰਹਿੰਦੇ ਉੱਪਰ। ਹੁਣ ਸਾਨੂੰ ਵੀ ਇੱਦਾਂ ਦੀਆਂ ਝੂਠੀਆਂ ਦਰਖਾਸਤਾਂ ਸਾਨੂੰ ਦੇ ਕੇ ਅੱਜ 15 ਦਿਨ ਚੁੱਲੇ ਅਸੀਂ ਘਰੋਂ ਬਾਹਰ ਆ ਜੀ। 15 ਦਿਨ ਕਦੀ ਮੈਂ ਕਿਸੇ ਰਿਸ਼ਤੇਦਾਰ ਦੇ, ਕਦੀ ਮੈਂ ਕਿਸੇ ਦਾ, ਤਾਂ ਸਾਡੇ ਵੱਲ ਪੁਲਿਸ ਆਉਂਦੀ ਆ, ਚੱਕ ਕੇ ਸਾਨੂੰ ਕਹਿੰਦੇ ਤੁਹਾਨੂੰ ਚੱਕ ਕੇ ਲੈ ਜਾਣਾ, ਸਾਨੂੰ ਧਮਕੀਆਂ ਦਿੰਦੀ। ਹਾਂਜੀ, ਸਾਡੇ ਨਾਲ ਉਹ ਵਿਵਹਾਰ ਹੋ ਰਿਹਾ ਸਾਡੇ ਨਾਲ ਜੀ, ਸਿਰਫ ਇੱਕ ਮਾੜੀ ਜਿਹੀ ਦਰਖਾਸਤ ਦੇ ਕੇ।
ਇਹਨਾਂ ਦਾ ਸਤਨਾਮ ਸਿੰਘ ਆ?
ਹਾਂਜੀ, ਮੇਰੇ
ਅੱਛਾ, ਸਤਨਾਮ ਸਿੰਘ ਦੀ ਨੂੰਹ ਆ?
ਹਾਂਜੀ, ਉਹ ਨੂੰਹ ਆਈ ਛੋਟੀ।
ਤੇ ਜਿਹੜਾ ਘਰ ਦਾ ਮਾਲਕਾਨਾ ਉਹ?
ਉਹ ਡੈਡੀ ਦੇ ਨਾਂ, ਇਹਨਾਂ ਦੇ ਨਾਂ, ਸਤਨਾਮ ਸਿੰਘ ਦੇ ਨਾਂ ਤੇ ਆ।
ਓਕੇ।
ਉਹ ਸਾਡੇ ਕੋਲ ਬਾਹੁਕਮ ਸਾਰੇ ਪੇਪਰ ਆ ਜੀ। ਅਸੀਂ ਉਹ ਅੱਜ ਡੀਸੀ ਸਾਹਿਬ ਨੂੰ ਜਮ੍ਹਾਂ ਕਰਾਉਣਾ ਹੈ ਕਿ ਜੋ ਇਹਨਾਂ ਦਾ ਹੱਕ ਹੈ ਨਾ, ਇਹਨਾਂ ਨੂੰ ਸਾਡੇ ਮਕਾਨ ਦੇ ਉਹਨਾਂ ਨੂੰ ਵਿੱਚ ਰੱਖਿਆ ਜਾਵੇ, ਉਹਨਾਂ ਨੂੰ ਕੱਢਿਆ ਜਾਵੇ। ਜੋ ਕਿ ਸਾਨੂੰ ਤੁਸੀਂ ਦੇਖੋਗੇ ਜਾ ਕੇ ਜੀ, ਕੋਈ ਵੀ ਸਾਡੇ ਤੁਸੀਂ ਕਰਾ ਲਓ ਵੈਰੀਫਿਕੇਸ਼ਨ ਜੀ, ਉਹਦਾ ਕੀ ਹਾਲ ਆ ਸਾਡੇ ਘਰ ਦਾ। ਸਾਨੂੰ ਤਾਂ, ਅਸੀਂ ਤਾਂ ਬਹੁਤ ਤੰਗ ਹੋਏ ਪਏ, ਸਾਨੂੰ ਤਾਂ ਘਰੇ ਵੀ ਨਹੀਂ ਹੁੰਦੀ ਉਹ। ਘਰੇ ਆ ਪੁਲਿਸ ਆਈ, ਸਾਨੂੰ ਕਿਹੜੀ ਗੱਲ ਤੰਗ ਜਾ ਰਿਹਾ। ਅਸੀਂ ਇਸ ਸਬੰਧ ਵਿੱਚ ਆਏ ਆ ਡੀਸੀ ਸਾਹਿਬ ਕੋਲ ਹੁਣ ਕਿ ਸਾਡਾ ਹੱਲ ਕੀਤਾ ਜਾਵੇ। ਅਸੀਂ
ਵੀ ਮਾੜਾ ਜਿਹਾ ਇਹਦੇ ਤੇ ਚਾਨਣਾ ਪਾਓ ਵੀ ਕਿਹੜਾ ਥਾਣਾ ਆ, ਥਾਣੇ ਦਾ ਨਾਮ ਕੀ ਆ ਔਰ ਤੁਸੀਂ ਰਹਿੰਦੇ ਕਿਹੜੀ ਜਗ੍ਹਾ ਆ?
ਅਸੀਂ ਸ਼ਹਿਰ ਨਕੋਦਰ।
ਅੱਛਾ ਜੀ।
ਮਹੱਲਾ ਗੁਰੂ ਨਾਨਕਪੁਰਾ, ਥਾਣਾ ਸਿਟੀ ਨਕੋਦਰ ਪੈਂਦਾ ਸਾਡੇ।
ਓਕੇ।
ਹਾਂਜੀ, ਅਸੀਂ ਨੁਕਰ ਵੀ ਦਰਾਂ ਦਿੱਤੀਆਂ, ਪੁਲਿਸ ਸਾਡੀ ਲੋੜ ਸੁਣਵਾਈ ਕਰ ਰਹੀ, ਸਾਡੇ ਦੁਆਲੇ ਹੋਈ।
ਕੀ ਕਹਿੰਦੇ ਤੁਹਾਨੂੰ?
ਪੁਲਿਸ ਸਾਨੂੰ ਇਹ ਕਹਿੰਦੀ ਜਿਹੜੀ ਛੋਟੀ ਆ, ਸਾਡੇ ਝੂਠੇ ਪਰਚੇ ਦੇਈ ਜਾਂਦੀ, ਇਹ ਕੋਈ ਗਲਤ ਕੰਮ ਕਰਦੇ ਆ ਜੀ, ਇਹ ਨਜਾਇਜ਼ ਕੰਮ ਕਰਦੇ ਆ। ਸਾਡੇ ਘਰੇ ਕੋਈ ਵੀ ਇੱਦਾਂ ਦਾ ਕੋਈ ਨਜਾਇਜ਼ ਕੰਮ ਚੱਲਦਾ ਵੀ ਅਸੀਂ ਕਹਿੰਦੇ ਆ ਕੇ ਸਰਚ ਕਰੋ। ਕਿੰਨੀ ਵਾਰੀ ਪੁਲਿਸ ਸਾਡੇ ਘਰੇ ਆ ਕੇ ਸਰਚ ਕਰ, ਸਾਡੇ ਬਿਸਤਰੇ ਕੀ, ਸਾਡੇ ਅਲਮਾਰੀਆਂ ਕੀ, ਸਾਡੇ ਭਾਂਡੇ ਨੇ ਸਾਰਾ ਬਖੇਰ ਜਾਂਦੀ ਹੈ ਹਰ ਵਾਰੀ ਜਦੋਂ ਆਉਂਦੀ।
ਇੱਥੇ ਤੁਹਾਨੂੰ ਅਸੀਂ ਦੱਸਣਾ ਚਾਹਾਂਗੇ, ਅਸੀਂ ਸਿੰਘ ਹੁਣਾਂ ਨਾਲ ਗੱਲ ਕੀਤੀ ਹੈ, ਉਹ ਇੰਨੇ ਕੁ ਆ ਕਿ ਉਹ ਹੋ ਗਏ ਤੇ ਮਤਲਬ ਬੋਲ ਨਹੀਂ ਨਿਕਲ, ਉਹ ਰੋਣ ਦੀ ਸਥਿਤੀ ਜੇ ਉਹਨਾਂ ਦੇ ਲੜਕਾ ਸੀਗੇ। ਤੇ ਤੁਸੀਂ ਦੱਸੋ ਮੈਡਮ, ਤੁਸੀਂ ਇਹਨਾਂ ਤੁਹਾਡੇ ਕੀ ਲੱਗਦੇ ਨੇ?
ਮੈਂ ਇਹਨਾਂ ਦੀ ਨੂੰਹ ਹਾਂ ਜੀ।
ਅੱਛਾ ਜੀ, ਕੀ ਪ੍ਰੋਬਲਮ, ਕੀ ਉਹ ਇਲਜ਼ਾਮ ਲਾਉਂਦੀ ਕੰਮ?
ਉਹ ਕਹਿੰਦੀ ਆ ਵੀ ਇਹਨੂੰ ਤਾਂ ਘਰੋਂ ਖਾਣਾ ਚਾਹੁੰਦੀ।
ਹਾਂਜੀ। ਓਕੇ।
ਉਹਦੇ ਭੈਣ ਤੇ
ਉਹ ਭੈਣ ਤੇ
ਅੱਛਾ ਜੀ।
ਉਹ ਇੱਥੇ ਉਹਨੇ ਰੱਖ ਲਏ ਆ ਗਵਾਂਢ ਹੀ ਕਿਰਾਏ ਤੇ, ਉਹਨਾਂ ਨੂੰ ਵਸਾਉਣਾ ਚਾਹੁੰਦੀ ਉੱਥੇ ਘਰੇ ਸਾਡੇ ਕਿ ਹਾਂ ਵੀ ਇਹ ਕਿਰਾਏ ਤੇ ਰਹਿੰਦੇ, ਮੇਰੇ ਘਰੇ ਵੀ ਆ ਜਾਣ।
ਉਹ ਕਿਰਾਏ ਤੇ ਫਿਰਦੇ ਆ, ਸਾਨੂੰ ਕੱਢਣਾ ਚਾਹੁੰਦੀ ਆ ਵੀ ਸਾਡੇ ਤੇ ਝੂਠੇ ਇਲਜ਼ਾਮ ਲਾਉਂਦੀ ਆ, ਕਹਿੰਦੀ ਆ ਵੀ ਇਹ ਨਿਕਲ ਜਾਣਗੇ, ਉਹਨਾਂ ਨੂੰ ਵਿੱਚ ਵਾੜਨਾ।
ਉਹਨਾਂ ਨੂੰ ਆਪਣੇ ਭੈਣ ਤੇ ਭਰਾ ਨੂੰ ਮੈਂ ਵਿੱਚ ਵਾੜਾਂ ਤੇ ਮੈਂ ਘਰ ਦੇ
ਇਹ ਸਤਨਾਮ ਸਿੰਘ ਜੀ ਦੇ ਕਿੰਨੇ ਲੜਕੇ ਆ ਜੀ?
ਦੋ ਲੜਕੇ ਆ ਜੀ।
ਇੱਕ ਤੁਸੀਂ, ਇੱਕ ਉਹ ਤੁਹਾਡੇ ਉਹ ਛੋਟਾ ਉਹ?
ਹਾਂਜੀ।
ਓਕੇ, ਹੁਣ ਤੁਸੀਂ ਇਹ ਜਿਹੜੀ ਆਪਣੇ ਡੀਸੀ ਸਾਹਿਬ ਨੂੰ ਫਰਿਆਦ ਲੈ ਕੇ ਆਏ ਨਾ?
ਲੈ ਕੇ ਆਏ ਆ ਜੀ।
ਚਲੋ ਠੀਕ। ਬਜ਼ੁਰਗੋ, ਤੁਹਾਡੀ ਨੂੰਹ ਛੋਟੀ ਤੁਹਾਨੂੰ ਤੰਗ ਕਰਦੀ ਆ? ਮਤਲਬ ਕੀ ਤੁਹਾਨੂੰ ਘਰ ਨਹੀਂ ਰਹਿਣ ਦਿੰਦੀ?
ਘਰੋਂ ਬਾਹਰ ਕੱਢਿਆ।
ਓਕੇ, ਫਿਰ ਤੁਸੀਂ ਰਹਿੰਦੇ ਕਿੱਥੇ ਹੁਣ? ਹਾਂਜੀ, ਅੱਛਾ, ਤੁਸੀਂ ਆਪਣੀ ਲੜਕੀ ਦੇ ਮਕਾਨ 'ਚ। ਲੜਕੀ ਤੁਹਾਡੇ ਨਾਲ ਰਹਿੰਦੀ ਆ ਉਹ? ਅੱਛਾ, ਬਾਹਰ ਆ। ਮਤਲਬ ਜਿਹੜਾ ਤੁਹਾਡਾ ਆਪਣਾ ਘਰ ਆ ਤੇ ਉਹਦੇ ਵਿੱਚ ਤੁਹਾਨੂੰ ਰਹਿਣ ਨਹੀਂ ਦਿੰਦੀ, ਮਤਲਬ ਤੁਹਾਨੂੰ ਤੰਗ ਪਰੇਸ਼ਾਨ ਕਰਦੀ ਆ?
ਚੰਡੀਗੜ੍ਹ ਪੁਲਿਸ ਵਾਲਿਆਂ ਨੂੰ ਐਨਕਾਊਂਟਰ ਕਰ ਦਿੰਦੇ, ਉਹ ਪੁਲਿਸ ਵਾਲੇ ਮੇਰੇ ਘਰ ਆ ਜਾਂਦੇ।
ਅੱਛਾ ਜੀ।